ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਬਾ ਜੀ, ਜਿਹੜੇ ਮਿੱਟੀ ਦੇ ਭਾਂਡੇ ਨੇ, ਤੁਸੀਂ ਕਿੰਨੇ ਕੁ ਸਮੇਂ ਤੋਂ ਬਣਾਉਂਦੇ ਹੋ?
ਅਸੀਂ ਤਾਂ ਖਾਸੇ ਸਮੇਂ ਤੋਂ ਬਣਾ ਰਹੇ ਹਾਂ।
ਕਿੰਨੇ ਕੁ?
ਬਸ ਮੈਂ ਤਾਂ ਸਮਝ ਲਓ ਬਚਪਨ ਤੋਂ ਹੀ ਸਮਝ ਲਓ।
ਤੁਹਾਡੇ ਕਿੰਨੇ ਸਾਲ ਦੀ ਉਮਰ ਹੋ ਗਈ?
ਮੇਰੀ ਸੱਤਰ ਸਾਲ ਦੀ ਹੈ, ਵੀਹ ਸਾਲ ਦਾ ਮੈਂ ਸਮਝਣ ਲੱਗ ਗਿਆ ਸੀ ਭਾਂਡੇ ਬਣਾਉਣ।
ਵੀਹ ਸਾਲ ਦੇ ਬਣਾਉਣ ਲੱਗੇ।
ਹਾਂ, ਪੰਜਾਹ ਸਾਲ।
ਤੁਸੀਂ ਕੀ ਕੁਝ ਬਣਾਉਂਦੇ ਹੋ?
ਮਿੱਟੀ ਦਾ ਹਰ ਇੱਕ ਭਾਂਡਾ ਬਣਾ ਲੈਂਦੇ ਹਾਂ, ਜੋ ਵੀ ਮਿੱਟੀ ਦਾ ਭਾਂਡਾ ਹੈ।
ਜੀ।
ਅਸੀਂ ਤੌਲੇ, ਤੌੜੀਆਂ, ਤਪਲੇ, ਕੁੰਡੇ, ਇਹ ਸਾਰੇ ਸਮਝ ਦਹੀਂ ਵਾਲੇ ਪਿਆਲੇ ਪੂਲੇ ਸਭ ਬਣਾ ਲੈਂਦੇ ਹਾਂ।
ਸਾਰਾ ਕੁਝ ਬਣਾਉਂਦੇ
ਹਾਂ, ਪਰ ਇਹਨਾਂ ਦੀ ਵਰਤੋਂ ਹੁਣ ਘਟ ਗਈ। ਕਿਉਂ? ਲੋਕਾਂ ਨੇ ਪਲਾਸਟਿਕ ਦੇ ਜਿਹੜੇ ਸਮਾਨ ਹੈ, ਸਟੀਲ ਦਾ ਹੋ ਗਿਆ, ਪਲਾਸਟਿਕ ਦਾ ਹੋ ਗਿਆ, ਇਹਨਾਂ 'ਚ ਵਰਤਣ ਲੱਗ ਗਏ ਜ਼ਿਆਦੇ। ਇਸ ਕਰਕੇ ਲੋਕ ਬਹੁਤ ਵੀ ਸਿਆਣੇ ਹੋ ਗਏ ਜਿਹੜੇ ਹੁਣ ਮਿੱਟੀ ਦੇ ਦੁਬਾਰੇ ਵਰਤਣ ਲੱਗ ਗਏ। ਨਹੀਂ, ਅੱਗੇ ਪਹਿਲਾਂ ਮਿੱਟੀ ਦਾ ਹੀ ਚੱਲਦਾ ਸੀ ਭਾਂਡਾ।
ਜੀ।
ਕਿਉਂ? ਦੁੱਧ ਤੱਤਾ ਧਰਨਾ ਤਾਂ ਮਿੱਟੀ ਦਾ ਭਾਂਡਾ, ਰਿੜਕਣਾ ਦੁੱਧ 'ਚ ਹਾਂ ਤੌਲਾ ਚਾਹੀਦਾ ਸੀਗਾ।
ਜੀ।
ਤੇ ਦਹੀਂ ਵੀ ਜਮਾਉਂਦੇ ਸੀ ਭਾਂਡੇ 'ਚ, ਅੱਡ ਜਮਾਣੇ ਖਾਣ ਵਾਸਤੇ, ਉਹ ਵੀ ਮਿੱਟੀ ਦੇ ਭਾਂਡੇ 'ਚ।
ਜੀ।
ਹੁਣ ਤਾਂ ਅਗਲਾ ਕੱਪ ਜੇ ਕੌਲੀਆਂ ਜਿਹੀਆਂ 'ਚ ਜਮਾ ਦਿੰਦਾ ਪਲਾਸਟਿਕ ਦੇ 'ਚ, ਬਸ ਉਹ ਖਾਣਾ ਖਾਂਦੇ ਨੇ।
ਜੀ।
ਪਰ ਮਿੱਟੀ ਦਾ ਜਿਹੜਾ ਭਾਂਡਾ ਹੈ, ਇਹਦੀ ਵਰਤੋਂ ਬਹੁਤ ਘੱਟ ਹੋਈ।
ਮਿੱਟੀ ਦੇ ਭਾਂਡੇ ਦਾ ਕੋਈ ਫਾਇਦਾ ਹੈਗਾ?
ਸਾਰੇ ਫਾਇਦਾ, ਮਿੱਟੀ ਦੇ ਭਾਂਡੇ 'ਚ ਕੋਈ ਬਿਮਾਰੀ ਨਹੀਂ ਲੱਗਦੀ।
ਜੀ।
ਮਿੱਟੀ ਦੇ ਭਾਂਡਾ ਸੁਬਾਹ ਪਾਣੀ ਪੀਓ ਤੋੜੇ ਦਾ, ਪੇਟ ਦੇ ਲਈ ਬਹੁਤ ਗੁਣਾਕਾਰ ਹੈ।
ਜੀ।
ਕਿਉਂ? ਹਾਜ਼ਮੇਦਾਰ ਆ ਪਾਣੀ, ਪੇਟ ਸਾਫ਼ ਕਰ ਦਿੰਦਾ ਹੈ ਪਾਣੀ, ਤੋੜੇ ਦਾ ਪਾਣੀ।
ਜੀ।
ਤੇ ਜਿਹੜਾ ਤੁਸੀਂ ਫਰਿੱਜ ਦਾ ਪੀਂਦੇ ਹੋ, ਇਹ ਮਾੜਾ ਠੰਡਾ ਰਹਿੰਦਾ। ਇਹ ਮਿ- ਮਿੱਟੀ ਦੇ ਸੌ ਗੁਣ ਨੇ, ਬੈ ਨੂੰ ਖਤਮ ਕਰਦਾ ਇੱਕ।
ਜੀ।
ਜਿਹੜੇ ਪਾਣੀ 'ਚ ਬੈ ਹੁੰਦੀ ਆ, ਉਹਨੂੰ ਵੀ ਖਤਮ ਕਰਦਾ ਇਹ।
ਅੱਛਾ ਜੀ।
ਹਾਂ, ਸ਼ੁੱਧ ਹੁੰਦਾ ਪਾਣੀ ਇਹਦਾ।
ਠੀਕ ਹੈ ਜੀ।
ਤੇ ਜਿਹੜੇ ਸਬਜ਼ੀ ਬਣਾਉਂਦੇ ਆ ਤਾਂ ਵੀ ਮਿੱਟੀ ਦੇ ਭਾਂਡੇ 'ਚ ਬਣਾਓ।
ਜੀ।
ਮੈਂ ਤਾਂ ਐਂ ਕਹਿੰਦਾ, ਸਾਗ, ਦਾਲ, ਪਾਣੀ ਜਿਹੜਾ ਬਣਦਾ ਮਿੱਟੀ ਦੇ ਭਾਂਡੇ 'ਚ ਬਣਾਓ। ਦੇਖੋ ਫਿਰ ਇਹ ਟੇਸਟ ਅੱਡਾ ਇਹਦਾ, ਸਬਜ਼ੀ ਦਾ, ਸਾਗ ਦਾ। ਤੁਸੀਂ ਮਿੱਟੀ ਦੇ ਭਾਂਡੇ 'ਚ ਤੌੜੀਆਂ 'ਚ, ਬੁੜੀਆਂ ਤੋਂ ਪੁੱਛ ਕੇ ਦੇਖੋ ਪੁਰਾਣੀਆਂ ਤੋਂ, ਵੀ ਜਿਹੜਾ ਤੁਸੀਂ ਮਿੱਟੀ ਦੇ ਭਾਂਡੇ 'ਚ ਸਬਜ਼ੀ ਸੁਬਜ਼ੀ ਬਣਾਉਂਦੇ, ਦਾਲ ਪਾਣੀ ਬਣਾਉਂਦੇ ਹੋ, ਸਵਾਦ ਬਣਦੀ ਹੈ।
ਜੀ।
ਤੇ ਹੁਣ ਜਿਹੜੇ ਕੁੱਕਰਾਂ 'ਚ ਬਣਦੀ ਆ, ਉਹਦੇ ਵਰਗੀ ਬਣਦੀ ਹੈ ਕਿ ਜਾਂ ਉਦੋਂ ਸਵਾਦ ਬਣਦੀ ਹੈ, ਇਹ ਪਤਾ ਲੱਗੇ। ਹੁਣ ਕੁੱਕਰਾਂ 'ਚ ਬਣਾ ਦਿੰਦੇ ਨੇ, ਮਿੰਟ 'ਚ ਗਲ ਜਾਂਦੇ ਆ, ਮੁੜ ਕੇ ਪਸੀਨੇ ਨਾਲ। ਕਿਉਂ ਬੰਦ ਹੁੰਦਾ, ਸਟੀਲ ਦਾ ਹੁੰਦਾ, ਅ- ਅਲਮੋਨੀਅਮ ਹੁੰਦਾ, ਉਹਦੇ ਭਾਫ ਨਾਲ ਗਲਦਾ ਇਹ।
ਹਾਂਜੀ। ਜੀ।
ਤੇ ਮਿੱਟੀ ਦਾ ਭਾਂਡਾ ਤੇ ਆਪਦੇ ਆਪ ਉਹ ਖੋਰਦਾ ਹੁੰਦਾ ਤੇ ਅੱਗ ਦੇ ਸੇਕ ਨਾਲ ਤਾਂ ਉਹ ਵਧੀਆ ਸਬਜ਼ੀ ਬਣਦੀ ਸੀ, ਦਾਲ ਵੀ ਵਧੀਆ ਬਣਦੀ ਹੈ, ਸਾਗ ਵੀ ਵਧੀਆ। ਹਾਰਿਆਂ 'ਚ ਰੱਖਦੇ ਨੇ ਦਾਲਾਂ ਪਹਿਲਾਂ ਬੁੜੀਆਂ, ਤ- ਤਪਲੇ ਨੂੰ ਹਾਰੇ 'ਚ ਪਾਥੀਆਂ ਪਾ ਕੇ ਹਾਰੇ 'ਚ ਰੱਖ ਦਿੰਦੇ ਆ, ਰਿੱਝੀ ਜਾਂਦੀ ਦਾਲ। ਛੋਲਿਆਂ ਦੀ ਦਾਲ ਬਣਾਉਂਦੇ ਸੀ, ਬਹੁਤ ਵਧੀਆ ਬਣਦੀ ਟੇਸਟ। ਹੁਣ ਤਾਂ ਬਸ ਇਹ ਕੁੱਕਰਾਂ 'ਚ ਚੱਲ ਪਏ ਲੋਕ, ਕੁੱਕਰਾਂ ਨੂੰ ਵਰਤਣ ਲੱਗ ਗਏ, ਤਾਂ ਹੀ ਤਾਂ ਇਹ ਬਿਮਾਰੀ ਆ ਜ਼ਿਆਦਾ ਵੱਧ ਗਈਆਂ।
ਬਹੁਤ ਜ਼ਿਆਦਾ ਬਿਮਾਰੀ ਆ, ਕੈਂਸਰ ਕੂੰਸਰ ਤਾਂ ਹੀ ਤਾਂ ਹੁੰਦੇ ਨੇ ਲੋਕਾਂ ਦੇ।
ਅੱਛਾ, ਜਿਹੜੇ ਹੁਣ ਆਪਾਂ ਰਾਬੜ ਦੇ ਭਾਂਡੇ 'ਚ ਖਾਂਦੇ ਨੇ ਜਾਂ ਸਿਲਵਰ ਦੇ, ਉਹਦੇ ਨਾਲ ਹੁੰਦਾ ਕੈਂਸਰ?
ਹੋਰ ਉਸੇ ਨਾਲ ਹੀ ਹੁੰਦਾ ਕੈਂਸਰ। ਹੁਣ ਪਲਾ- ਇਹ ਚ ਵਰਤ ਤਾਂ ਹੁੰਦੀ ਆ ਪਾਣੀ ਦੇ, ਮਿੱਟੀ ਦਾ ਭਾਂਡਾ ਹੈ ਜਿਹੜਾ, ਇਹ ਜੇ ਪਾਣੀ ਪੀਂਦੇ ਆਪਾਂ ਇਹਦਾ ਤੌੜੇ ਦਾ, ਤਾਂ ਇਹ ਚ ਕੋਈ ਮਿਲਾਵਟ ਤਾਂ ਨਹੀਂ ਆਉਂਦੀ।
ਹਾਂਜੀ। ਹਾਂਜੀ। ਹਾਂਜੀ।
ਇਹ ਚ ਜਿੰਨਾ ਮਰਜ਼ੀ ਧੁੱਪ ਚ ਪਿਆ ਰਹੇ ਤਾਂ ਵੀ ਇਹ ਮੁੜਕਾ ਨਹੀਂ ਦਿੰਦਾ ਮਿੱਟੀ ਦਾ ਭਾਂਡਾ। ਤੇ ਉਹਦਾ ਪਸੀਨੇ ਨਾਲ ਹੀ, ਉਹਦਾ ਪਸੀਨਾ ਹੀ ਬਹੁਤ ਮਾੜਾ। ਪਲਾਸਟਿਕ ਦਾ ਪਸੀਨਾ, ਤੁਸੀਂ ਸਟੀਲ ਦੇ ਗਲਾਸ 'ਚ ਚਾਹ ਪਾ ਕੇ ਦੇਖੋ, ਕਿੰਨਾ ਨਾਲ ਦੀ ਨਾਲ ਮੁੜਕਾ ਆ ਜਾਊਗਾ ਉਹ 'ਚ, ਪਸੀਨਾ ਹੋ ਜਾਊਗਾ, ਪਾਣੀ ਪਾਣੀ ਹੋ ਜੂ, ਨਾਲੇ ਗਰਮ ਹੋਊਗਾ।
ਜੀ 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 ਜੀ।
ਤੁਸੀਂ ਕੱਪ 'ਚ ਜਾਂ ਮਿੱਟੀ ਦੇ ਕੱਪ ਨਾ ਮੁੜਕਾ ਆਵੇ, ਨਾਲੇ ਪਾਣੀ ਚਾਹ 'ਚ ਸਵਾਦ ਲੱਗੇ।
ਚਾਹ ਪਾ ਕੇ ਦੇਖੋ ਜੀ। ਜੀ।
ਲੋਕ ਹੁਣ ਮਿੱਟੀ ਦਾ ਭਾਂਡਾ ਲੱਗ ਗਏ ਵਰਤਣ ਹੌਲੀ ਹੌਲੀ। ਲੋਕਾਂ ਨੂੰ ਪਤਾ ਲੱਗ ਗਿਆ ਵੀ ਹਾਂ, ਮਿੱਟੀ ਦਾ ਭਾਂਡਾ ਗੁਣਾਕਾਰ ਹੈ।
ਜੀ।
ਹੁਣ ਲੋਕ ਬਿਮਾਰੀਆਂ ਤੋਂ ਬਚਣ ਦੇ ਬਾਰੇ ਤਾਂ ਹੀ ਤਾਂ ਗੋਡੇ ਖੜ ਗਏ ਲੋਕਾਂ ਦੇ।
ਜੀ।
ਨਹੀਂ ਪਹਿਲਾਂ ਕਿਸੇ ਦੇ ਗੋਡੇ ਖੜ- ਨਹੀਂ ਖੜਦੇ ਸੀਗੇ।
ਜੀ। ਜੀ।
ਅਗਲਾ ਅੱਸੀ ਨੱਬੇ ਸਾਲ ਦਾ ਬੰ- ਬੰਦਾ ਤੁਰਿਆ ਫਿਰਦਾ ਬੰਦਾ ਸੀ। ਆ ਹੁਣ ਤਾਂ ਪੰਜਾਹ ਸਾਲ ਦਾ ਬੰਦਾ ਗੋਡਿਆਂ ਦੇ ਭਾਰ ਨਹੀਂ ਚੁੱਕ ਸਕਦਾ।
ਹਾਂਜੀ ਹਾਂ।
ਹਾਂ, ਗੋਡਿਆਂ ਦੀ ਬਿਮਾਰੀ ਜ਼ਿਆਦਾ ਚੱਲ ਪਈ ਲੋਕਾਂ ਦੇ।
ਜੀ।
ਕਿਉਂ? ਇਹ ਕੈਮੀਕਲ ਹੁੰਦਾ ਪਾਣੀ ਹੈ ਜਿਹੜਾ ਫਰਿੱਜਾਂ ਦਾ ਪਾਣੀ ਹੁੰਦਾ ਹੈ, ਇਹ ਆਹ ਆਪਣਾ ਆਰਓ ਦਾ ਪਾਣੀ ਹੈ, ਇਹ ਚ ਕੈਮੀਕਲ ਪੈਂਦਾ ਹੈ।
ਹਾਂਜੀ। ਪੈਂਦਾ ਜੀ ਹਾਂ।
ਆ ਤੁਸੀਂ ਐਂ ਦੱਸੋ, ਕੈਮੀਕਲ ਨਾ ਪਵੇ ਜੇ ਇਹ ਚ, ਤੁਸੀਂ ਇਹਨੂੰ ਠੰਡਾ ਕਰਕੇ ਦੱਸੋ ਕਿਵੇਂ ਹੋਊਗਾ।
ਠੰਡਾ ਕਰਨ ਵਾਸਤੇ ਕੈਮੀਕਲ ਪੈਂਦਾ ਜੀ?
ਕੈਮੀਕਲ ਪੈਂਦਾ ਹੈ, ਇਹ ਚ ਯੂਰੀਆ ਪੈਂਦਾ ਹੈ।
ਅੱਛਾ।
ਯੂਰੀਆ ਕਿੰਨਾ ਠੰਡਾ ਹੁੰਦਾ ਹੈ? ਯੂਰੀਏ ਦਾ ਜੂਸ ਪੈਂਦਾ ਇਹਦਾ।
ਅੱਛਾ।
ਹਾਂ, ਤਾਂ ਹੀ ਠੰਡਾ ਰਹਿੰਦਾ ਇਹ।
ਜੀ।
ਯੂਰੀਆ ਤੁਸੀਂ ਇਹਦਾ ਇੱਕ ਦਾਣਾ ਮੂੰਹ ਤੇ ਰੱਖ ਕੇ ਦੇਖੋ ਕਿੰਨਾ ਠੰਡਾ ਹੋਊਗਾ।
ਹਾਂਜੀ ਹਾਂ। ਹਾਂਜੀ ਹਾਂ।
ਇਹੀ ਮਤਲਬ ਇਹਦਾ ਪਾਣੀ ਦਾ ਯੂਰੀਆ। ਆਪਾਂ ਇਹ ਜਿਹੜਾ ਆਰਓ ਦਾ ਪਾਣੀ ਪੀਂਦੇ ਆ, ਇਹ ਚ ਯੂਰੀਆ ਪੈਂਦਾ, ਕੈਮੀਕਲ ਨਾਲ ਦਾ ਪਾਣੀ ਠੰਡਾ ਹੁੰਦਾ ਇਹ।
ਜੀ। ਜੀ।
ਤੁਸੀਂ ਆਮ ਪਾਣੀ ਠੰਡਾ ਤੌੜੇ ਦਾ ਪਾਣੀ ਤੇ ਇਹਦੇ ਪਾਣੀ ਨਾਲ ਮਿਲਾ ਕੇ ਦੇਖੋ ਕਿੰਨਾ ਫਰਕ ਹੋਊਗਾ।
ਜੀ। ਬਹੁਤ ਫਰਕ।
ਹਾਂ, ਨਾਲੇ ਪੀਣ ਚ ਸਵਾਦ ਹੋਊਗਾ, ਹਾਜ਼ਮੇਦਾਰ ਹੋਊਗਾ। ਇਹ ਗੱਲ ਆ ਨਾ ਹੁਣ।
ਇਹ ਜੇ ਆਪਾਂ ਗੱਲ ਕਰੀਏ, ਇਹ ਮਿੱਟੀ ਕਿਹੜੀ ਹੁੰਦੀ ਹੈ ਜਿਹੜੀ ਤੁਹਾਡੀ ਆਹ?
ਇਹਦਾ ਮਿੱਟੀ ਸਪੈਸ਼ਲ ਹੁੰਦੀ ਆ, ਭਾਂਡਿਆਂ ਵਾਲੀ ਅੱਡ ਹੁੰਦੀ ਆ।
ਅੱਛਾ।
ਹਾਂ, ਇਹ ਕਿਤੇ ਕਾਲੀ ਮਿੱਟੀ ਹੁੰਦੀ ਆ, ਜਿਵੇਂ ਟੱਕ ਹੁੰਦੇ ਨੇ, ਇਸ ਤਰ੍ਹਾਂ ਕਿਤੇ ਲਿੱਕੜ ਹੁੰਦੀ ਆ ਮਿੱਟੀ ਖੇਤਾਂ 'ਚ।
ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਿਤੇ ਜ਼ਿਆਦੇ ਡਾਕਰ ਮਿੱਟੀ ਹੁੰਦੀ ਆ, ਉੱਥੇ ਜ਼ਿਆਦੇ ਲਿਕੜਦੀ ਹੈ।
ਹਾਂ ਜੀ। ਅੱਛਾ, ਇਹ ਸਪੈਸ਼ਲ ਅੱਡ ਹੁੰਦੀ ਹੈ?
ਹਾਂ, ਜਾਂ ਟਿੱਬੇ 'ਚ ਥੱਲੇ ਲਿਕੜੂਗੀ।
ਜੀ।
ਹਾਂ।
ਜੇ ਆਪਾਂ ਗੱਲ ਕਰੀਏ ਬਾਬਾ ਜੀ, ਹੁਣ ਤੁਹਾਡੇ ਬੱਚੇ ਨੇ, ਕਿੰਨੇ ਬੱਚੇ ਨੇ ਤੁਹਾਡੇ?
ਇਹ ਚਾਰ ਮੁੰਡੇ ਨੇ।
ਚਾਰ ਮੁੰਡੇ ਹੁਣ ਤੁਹਾਡੇ ਨਾਲ ਇਹ ਕੰਮ ਕਰਦੇ ਨੇ?
ਮੇਰੇ ਨਾਲ ਕੋਈ ਨਹੀਂ ਕੰਮ ਕਰਦਾ, ਬਸ ਇੱਕ ਮੁੰਡਾ ਅੱਡਾ ਜਿਹੜਾ ਵੱਡਾ, ਉਹੀ ਕੰਮ ਕਰਦਾ ਮਾੜਾ ਮੋਟਾ ਉਹ ਵੀ।
ਹਾਂ।
ਹੁਣ
ਉਹ ਕਿਉਂ ਨਹੀਂ ਕੰਮ ਕਰਦੇ? ਵੀ ਕਹਿੰਦੇ ਕੰਮ ਵਧੀਆ ਨਹੀਂ?
ਉਹ ਇਹ ਜੋ ਕੰਮ ਕੰਮ ਕਰਕੇ ਜਦੋਂ ਪਕਾਉਂਦੇ ਆ, ਇਹ 'ਚ ਨੁਕਸਾਨ ਜ਼ਿਆਦਾ ਹੋ ਜਾਂਦਾ,
ਮਿਹਨਤ ਜ਼ਿਆਦਾ ਹੈ।
ਮਿਹਨਤ ਵੀ ਜ਼ਿਆਦਾ ਹੈ, ਟੁੱਟ ਫੁੱਟ ਵੀ ਜ਼ਿਆਦਾ ਹੋ ਜਾਂਦੀ ਆ, ਆ ਵਿੱਚ ਦਿਹਾੜੀ ਘੱਟ ਬਣਦੀ ਆ।
ਹਾਂ, ਦਿਹਾੜੀ ਘੱਟ ਬਣਦੀ ਹੈ। ਠੀਕ ਆ, ਤਾਂ ਕਰਕੇ ਨਹੀਂ ਕਰਦੇ।
ਹਾਂ, ਇੱਕ ਗਵਰਨਮੈਂਟ ਵੀ ਸਾਨੂੰ ਕੋਈ ਛੂਟ ਨਹੀਂ ਦਿੰਦੀ।
ਹਾਂ।
ਸਰਕਾਰ ਹੁਣ ਜਿਵੇਂ ਬਾਰਿਸ਼ਾਂ ਦੇ ਵਿੱਚ ਲੋਕਾਂ ਦੀ ਆਵੀਆਂ ਖਰਾਬਾਂ ਹੋਈਆਂ, ਸਾਡੇ ਜਿੰਨੇ ਵੀ ਭਾਂਡੇ ਬਣਾਉਂਦੇ ਨੇ, ਕਿਸੇ ਦੀ ਦਸ ਹਜ਼ਾਰ ਦੀ ਆਵੀ ਹੈ, ਵੀਹ ਹਜ਼ਾਰ ਦੀ ਆਵੀ ਹੈ, ਤੀਹ ਦੀ ਹੈ, ਹੈਂ ਪਾਈਆਂ ਆਈਆਂ, ਮੀਂਹ ਪੈ ਗਿਆ, ਉਹਨਾਂ ਨੂੰ ਕੋਈ ਗਵਰਨਮੈਂਟ ਵੱਲੋਂ ਛੂਟ ਨਹੀਂ ਹੈ ਵੀ ਲੈ ਤੁਹਾਨੂੰ ਖਰਚਾ ਪਾਣੀ।
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ।
ਜਿਵੇਂ ਆਪਣੇ ਜ਼ਮੀਂਦਾਰਾਂ ਨੂੰ ਦਿੰਦੇ ਨੇ ਨੁਕਸਾਨ ਹੋਵੇਗਾ, ਤੇ ਘੁਮਾਰਾਂ ਨੂੰ ਨਹੀਂ ਮਿਲਦਾ ਕੁਛ ਵੀ।
ਠੀਕ ਹੈ ਜੀ।
ਘੁਮਾਰਾਂ ਦਾ ਜਿੰਨਾ ਮਰਜ਼ੀ ਨੁਕਸਾਨ ਆਵੀ ਦਾ ਹੋ ਜੇ, ਉਹਨੂੰ ਕੋਈ ਗਵਰਨਮੈਂਟ ਉਹਦੀ ਸੁਣਾਈ ਨਹੀਂ।
ਜਿਵੇਂ ਤੁਸੀਂ ਦਸ ਹਜ਼ਾਰ ਕਹਿੰਦੇ ਹੋ, ਵੀਹ ਹਜ਼ਾਰ ਕਹਿੰਦੇ ਹੋ, ਇਹ ਕੀ ਪੈਸਿਆਂ ਦੀ ਗੱਲ ਕਰਦੇ ਕਿ ਭਾਂਡੇ ਦੀ?
ਭਾਂਡਿਆਂ ਦੀ ਗੱਲ ਕਰਦੇ ਆ, ਇੰਨੇ ਇੰਨੇ ਖਰਾਬ ਹੋ ਜਾਂਦੇ ਨੇ ਸਾਡੇ।
ਦਸ ਵੀਹ ਹਜ਼ਾਰ ਭਾਂਡਾ ਵਿੱਚ ਪੈਂਦਾ ਉਹਦੇ ਆ ਵੀ ਚ
ਆ ਵੀ ਚ ਘੱਟ ਪੈਂਦਾ, ਚੂੜੇ ਦੀ ਗੱਲ ਕਰਦਾ, ਦਸ ਵੀਹ ਹਜ਼ਾਰ ਪੈ ਜਾਂਦਾ।
ਚੂੜ ਪੈ ਜਾਂਦਾ। ਅੱਛਾ, ਠੀਕ ਹੈ ਜੀ।
ਹਾਂ, ਜਿਵੇਂ ਵੀਹ ਹਜ਼ਾਰ ਦਾ ਜਾਂ ਤੀਹ ਹਜ਼ਾਰ ਦਾ ਆਵੀ ਪਾਤੀ ਚੂੰਗੜਿਆਂ ਦੀ, ਉਹਦੇ ਮੀਂਹ ਪੈ ਗਿਆ, ਅੱਜ ਕੱਲ੍ਹ ਮੀਂਹ ਪਿਆ ਬਹੁਤ, ਤੇ ਉਹਦੇ ਨਾਲ ਸਭ ਦਾ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਇਆ, ਪਰ ਕਿਸੇ ਨੂੰ ਕੁਝ ਨਹੀਂ ਮਿਲਿਆ, ਨਾ ਗਵਰਨਮੈਂਟ ਸੁਣੇ ਇਹਦੀ ਸਾਡੀ।
ਜੀ। ਜੀ। ਮੈਂ ਸਮਝ ਗਈ, ਹਾਂ। ਠੀਕ ਹੈ ਜੀ। ਠੀਕ, ਕੁਝ ਨਹੀਂ ਮਿਲਿਆ। ਠੀਕ ਹੈ ਜੀ।
ਹੈਂ, ਜੇ ਗਵਰਨਮੈਂਟ ਕੋਈ ਸਹਾਇਤਾ ਵੀ ਦੇਵੇ, ਸਾਨੂੰ ਸਬਸਿਡੀ ਵੀ ਦੇਵੇ ਕਾਸੇ ਦੀ, ਤਾਂ ਵੀ ਸਾਡਾ ਬੱਚੇ ਮਾੜਾ ਮੋਟਾ ਕੰਮ ਕਰਨ।
ਹਾਂ। ਠੀਕ ਹੈ ਜੀ।
ਹੁਣ ਇਹਦੇ ਕੋਈ ਮਿਲਦਾ ਤਾਂ ਹੈ ਨਹੀਂ ਵੀ ਆਪਾਂ ਜਿੰਨਾ ਖੱਪ ਕੇ ਆਵੀ ਚ ਪਾਉਂਦੇ ਆ, ਉਹ 'ਚ ਨੁਕਸਾਨ ਹੋ ਜਾਂਦਾ, ਗਵਰਨਮੈਂਟ ਕੋਈ ਸਾਨੂੰ ਸਹੂਲਤ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜਾਂ ਸਾਨੂੰ ਗਵਰਨਮੈਂਟ ਕੋਈ ਸਹੂਲਤ ਦੇਵੇ ਵੀ ਤੁਹਾਨੂੰ ਆਹ ਸਬਸਿਡੀ ਤੇ ਆਹ ਚੀਜ਼ਾਂ ਬਣਾ ਲਓ, ਆਹ ਬਣਾ ਲਓ ਆਵੀ ਵਾਸਤੇ, ਨਾ।
ਕੋਈ ਸਹੂਲਤ ਨਹੀਂ ਦਿੰਦੀ। ਤੁਸੀਂ ਗੌਰਮੈਂਟ ਨੂੰ ਮੰਗ ਰੱਖਦੇ ਹੋ ਵੀ ਸਾਨੂੰ ਮਿਲਣੀ ਚਾਹੀਦੀ ਹੈ?
ਅਸੀਂ ਤਾਂ ਮੰਗ ਕਰਦੇ ਹਾਂ ਸਾਡਾ ਬੀਮਾ, ਸਾਡੇ ਆਵੀਆਂ ਦਾ ਬੀਮਾ ਹੋ ਜੇ, ਹੈਂ, ਸਾਡੇ ਚੱਕਾਂ ਦਾ ਬੀਮਾ ਹੋ ਜੇ,
ਕੀ ਮਿਲਣਾ ਚਾਹੀਦਾ ਤੁਹਾਨੂੰ? ਜੀ। ਜੀ। ਜੀ।
ਹਾਂ, ਤੇ ਸਾਨੂੰ ਮਿੱਟੀ ਹੈ ਉਹ ਮਿਲਣੀ ਚਾਹੀਦੀ ਹੈ ਕਿਤੇ ਗਵਰਨਮੈਂਟ ਵੱਲੋਂ, ਵੀ ਜਿੱਥੇ ਮਿੱਟੀ ਭਾਂਡਿਆਂ ਵਾਲੀ ਹੈ ਤੇ ਘੁਮਾਰਾਂ ਨੂੰ ਵਰਤਣ ਨੂੰ ਚਾਹੀਦੀ ਹੈ, ਵੀ ਤਾਂ ਹੀ ਘੁਮਾਰ ਗਾਹਾਂ ਭਾਂਡੇ ਬਣਾਉਣਗੇ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਸਾਨੂੰ ਕੋਈ ਮਿੱਟੀ ਨਹੀਂ ਮਿਲਦੀ ਗਵਰਨਮੈਂਟ ਵੱਲੋਂ, ਫਿਰ ਕਿਹੜਾ ਭਾਂਡੇ ਬਣਾਊਗਾ?
ਠੀਕ ਹੈ ਜੀ।
ਪਿੰਡਾਂ 'ਚ ਤਾਂ ਛੱਡੇ ਦਿੱਤਾ ਜੀ ਘੁਮਾਰਾਂ ਨੇ।
ਹੜਤਾ ਕੰਮ।
ਹਾਂ, ਪਿੰਡਾਂ 'ਚ ਤਾਂ ਸਭ ਛੱਡਤਾ, ਕਿਉਂ ਨਾ ਤਾਂ ਮਿੱਟੀ ਮਿਲੇ, ਨਾ ਉਹਨਾਂ ਨੂੰ ਭਾਂਡੇ ਜਿਹੜੇ ਬਣਾਉਂਦੇ ਸੀਗੇ ਉਹਨਾਂ ਦੀ ਖੇਚਲ ਨਹੀਂ ਪੂਰੀ ਹੁੰਦੀ, ਮਿਹਨਤ ਨਹੀਂ ਪੱਲੇ ਪੈਂਦੀ, ਉਹ ਵੀ ਛੱਡੇ ਗਏ।
ਠੀਕ ਹੈ ਜੀ। ਹਾਂ ਜੀ।
ਹੁਣ ਉਹ ਇੱਧਰੋਂ ਉੱਧਰੋਂ ਬਸ ਆਪਦਾ ਡੰਗ ਲਾਉਂਦੇ ਨੇ।
ਠੀਕ ਹੈ ਜੀ। ਬਣਿਆ ਬਣਾਇਆ ਲਿਆ ਕੇ।
ਹਾਂ, ਬਣਿਆ ਬਣਾਇਆ ਲਿਆ ਕੇ ਬਾਹਰੋਂ ਕਿਤੋਂ ਕਿਤੋਂ।
ਥੋੜੇ ਮੋਟੇ ਕਿਤੋਂ ਫੜ ਲਿਆ, ਕਦੇ ਕਿਸੇ ਕਿਸੇ ਤੋਂ ਲੈ ਲਏ, ਕਦੇ ਕਿਸੇ ਤੋਂ ਲੈ ਲਏ, ਐ ਟਾਈਮ ਪਾਸ ਕਰਦੇ ਨੇ।
ਠੀਕ ਹੈ ਜੀ।
ਹਾੜੀ ਸੋਹਣੀ।
ਠੀਕ ਹੈ ਜੀ।
ਹੋਰ ਨਹੀਂ ਤਾਂ ਜੇ ਉਹਨਾਂ ਨੂੰ ਸਹੂਲਤ ਹੋਵੇ, ਉਹ ਵੀ ਪਿੰਡਾਂ 'ਚ ਬਣਾਉਣ। ਜਿੰਨੇ ਵੀ ਪਿੰਡ ਨੇ, ਹਰੇਕ ਪਿੰਡ 'ਚ ਘੁਮਾਰ ਬੈਠੇ ਨੇ।
ਹਾਂ।
ਪਰ ਕੋਈ ਪਿੰਡ ਇਹੋ ਜਿਹਾ ਹੈ ਜਿਹ 'ਚ ਬੈ- ਬਣਾਉਂਦਾ ਹੋਊਗਾ।
ਠੀਕ ਹੈ ਜੀ।
ਨਹੀਂ, ਤਕਰੀਬਨ ਨੱਬੇ ਪਰਸੈਂਟ ਤਾਂ ਘੁਮਾਰ ਭਾਂਡੇ ਛੱਡੇ ਗਏ।
ਛੱਡ ਗਏ।
ਛੱਡ ਗਏ ਪਿੰਡਾਂ 'ਚ। ਦਸ ਪਰਸੈਂਟ ਇਹ ਹੈ ਪਿੰਡਾਂ 'ਚ ਕਿਤੇ ਦਸ ਪਿੰਡਾਂ ਵਿੱਚੋਂ ਇੱਕ ਪਿੰਡ 'ਚ ਘੁਮਾਰ ਭਾਂਡੇ ਬਣਾਉਂਦਾ ਹੋਊਗਾ, ਹੋਰ ਨਹੀਂ ਕੋਈ ਨਹੀਂ ਬਣਾਉਂਦਾ।
ਜੀ।
ਉਹ ਵੀ ਸਿਆਣਾ ਬੁੜਾ ਜਿਹੜਾ ਪੰਜਾਹ ਸੱਠ ਸਾਲ ਤੋਂ ਉੱਤੇ ਹੈ, ਉਹ ਬਣਾਉਂਦਾ ਹੈ। ਨਹੀਂ ਜਵਾਕ ਤਾਂ ਛੱਡੇ ਗਏ, ਜਵਾਕ ਤਾਂ ਹੋਰ ਕਿੱਤਿਆਂ 'ਚ ਪੈ ਗਏ।
ਹੋਰ ਕਿੱਥੇ?
ਹਾਂ, ਦਿਹਾੜੀ ਦਾ ਪਾ ਗਿਆ ਅੱਜ ਤਾਂ ਦਿਹਾੜੀ ਕਈ ਪੰਜ ਸੌ ਰੁਪਇਆ, ਸੱਤ ਸੌ ਰੁਪਇਆ ਦਿਹਾੜੀ ਲੈਂਦੇ ਆ, ਕਹਿੰਦਾ ਉਹ ਵਧੀਆ ਨਗਦ ਤਾਂ ਮਿਲਦੇ ਨੇ।
ਠੀਕ ਹੈ ਜੀ।
ਤੇ ਅਸੀਂ ਸਾਰੀ ਦਿਹਾੜੀ ਕੰਮ ਮਿੱਟੀ 'ਚ ਰੁਲ ਕੇ, ਫੇਰ ਮਿੱਟੀ ਨਾਲ ਮਿੱਟੀ ਅੱਗ 'ਚ ਖੇਤੀ ਪਾ ਕੇ ਫੇਰ ਪਾਥੀਆਂ ਨੂੰ ਫਿਰਨਾ ਪੈਂਦਾ ਹੈ।
ਜੀ।
ਪਹਿਲਾਂ ਮਿੱਟੀ ਦੇਖ ਕੇ ਲਿਆਣੀ ਪੈਂਦੀ ਹੈ, ਫਿਰ ਪਾਥੀਆਂ ਪੁੱਛਣਾ ਪੈਂਦਾ ਹੈ।
ਜੀ।
ਹਾਂ, ਉਹ ਲਿਆ ਕੇ ਫਿਰ ਆਵੀ ਪਾਉਂਦੇ ਆ, ਫੇਰ ਇਹ ਪ- ਪਕਾਉਂਦੇ ਆ, ਇਹਨਾਂ ਵਿੱਚ ਵੀ ਟੁੱਟ ਫੁੱਟ ਹੋ ਜਾਂਦੀ ਹੈ।
ਜੀ।
ਤਾਂ ਦਿਹਾੜੀ ਘੱਟ ਪੈਂਦੀ ਹੈ।
ਜੀ।
ਤਾਂ ਕਰਕੇ ਲੋਕ ਛੱਡ ਗਏ। ਹੁਣ ਤਾਂ ਬਸ ਆਏਂ ਆ, ਡੱਕਾ ਤੀਰ ਚ ਤੁੱਕਾ ਚੱਲੀ ਜਾਂਦਾ ਹੈ, ਜਿਹੜਾ ਸਿਆਣਾ।
ਹਾਂਜੀ ਬਾਬਾ ਜੀ, ਇਹ ਚੁੰਗੜੇ ਫਿਰ ਆਪਾਂ ਆਪ ਤਿਆਰ ਕਰਦੇ ਹਾਂ?
ਹਾਂ, ਇਹ ਤਾਂ ਆਪ ਹੀ ਤਿਆਰ ਕਰਦੇ ਆ, ਇਹ ਆਪ ਹੀ ਬਣਾਏ ਨੇ ਇੱਥੇ।
ਆਪ ਬਣਾਏ ਨੇ?
ਹਾਂ, ਉਰੀ ਬਣਾਉਂਦੇ ਆ, ਉਰੀ ਪਕਾਉਂਦੇ, ਉਰੀ ਉਰੀ ਆ।
ਆਹ ਵੀ ਆਪ ਤਿਆਰ ਕਰੇ ਨੇ?
ਹਾਂ ਹਾਂ, ਇਹ ਵੀ ਆਪ ਤਿਆਰ ਕਰਦੇ ਨੇ।
ਠੀਕ ਹੈ।
ਇਹ ਵੀ ਆਪ ਬਣਾਏ ਨੇ।
ਠੀਕ ਹੈ।
ਇਹ- ਇੱਧਰ ਆ ਹਾਂਡੀਆਂ ਨੇ, ਆ ਇਹਨਾਂ ਸਾਗ ਸਬਜ਼ੀ ਬਣਦਾ ਹੈ। ਇਹਨਾਂ 'ਚ ਵਧੀਆ ਸਬਜ਼ੀ ਬਣਾਓ, ਵਧੀਆ ਬਣਦੀ ਹੈ ਸਬਜ਼ੀ।
ਖੜੇ ਹੋ ਕੇ ਦੱਸੋ ਕਿਹੜੀ ਹੁੰਦੀ ਆ?
ਇਹ ਹਾਂਡੀਆਂ ਨੇ ਜਿਹੜੀਆਂ, ਇਹਨਾਂ 'ਚ ਸਬਜ਼ੀ ਬਣਾ ਲਓ, ਦਹੀਂ ਜਮਾ ਲਓ, ਜੋ ਮਰਜ਼ੀ ਬਣਾ ਲਓ, ਇਹ ਹਰੇਕ ਇਹ 'ਚ ਸਬਜ਼ੀ ਟੇਸਟਦਾਰ ਬਣੂਗੀ, ਨਾਲੇ ਬਹੁਤ ਵਧੀਆ ਬਣੂਗੀ। ਜਿਹੜਾ ਇਹ ਜੇ ਸਬਜ਼ੀ ਖਾ ਲੂਗਾ, ਮੁੜ ਕੇ ਐਂ ਕਹੂਗਾ ਵੀ ਉਹ ਸਬਜ਼ੀ ਬਣੀ ਨਹੀਂ ਸਵਾਦ ਜੇ ਇਹੋ ਜਿਹੀ ਇਹ 'ਚ ਬਣੂਗੀ।
ਇਹੋ ਜਿਹਾ ਕੀ ਹੈ ਇਹਦੇ ਵਿੱਚ?
ਇਹ 'ਚ ਬ- ਬਹੁਤ ਕੁਛ ਹੈ, ਗੁਣਾਕਾਰ ਆ ਇਹ ਸਾਰੀ। ਮਿੱਟੀ ਮਿੱਟੀ ਦਾ ਭਾਂਡਾ ਹੈ।
ਅੱਛਾ।
ਹਾਂ, ਮਿੱਟੀ ਦੇ ਭਾਂਡੇ 'ਚ ਜਿਹੜੀ ਚੀਜ਼ ਤਿਆਰ ਹੋ ਜੂਗੀ, ਉਹ ਕਿਸੇ 'ਚ ਤਿਆਰ ਨਹੀਂ ਹੁੰਦੀ।
ਹਾਂ, ਠੀਕ ਹੈ।
ਹਾਂ।
ਤੇ ਇਹਨੂੰ ਚੱਕ ਕੇ ਦਿਖਾਓ ਮਾੜਾ ਜਿਹਾ।
ਆਹ ਦੇਖੋ।
ਹਾਂਜੀ ਹਾਂ।
ਐਨ ਵਧੀਆ ਬਾਤ ਹੈ, ਤੌੜੀ ਹੈ। ਇਹ 'ਚ ਕੋਈ ਚੀਜ਼ ਦੀ ਮਿਲਾਵਟ ਨਹੀਂ ਹੁੰਦੀ, ਨਾ ਮੁੜਕਾ ਆਵੇ ਚ ਨਾ ਕਾਸੇ ਦਾ। ਇਹ ਸਬਜ਼ੀ ਵਧੀਆ ਬਣੂਗੀ। ਸਾਗ ਸਾਗ ਬੁੜੀਆਂ ਤੋਂ ਪੁੱਛ ਕੇ ਦੇਖੋ ਵੀ ਤੌੜੀ 'ਚ ਸਾਗ ਵਧੀਆ ਬਣਦਾ ਹੈ।
ਹਾਂਜੀ ਹਾਂ।
ਜਦੋਂ ਬੁੜੀਆਂ ਆਪੇ ਦੱਸ ਦੇਣਗੀਆਂ ਵੀ ਹਾਂ, ਜਾਇ ਇਹ ਜੇ ਸਾਗ ਬਣਦਾ ਹੈ ਜਾਂ ਕੁੱਕਰ 'ਚ ਬਣਦਾ ਹੀ ਨਹੀਂ ਹੈਗਾ।
ਅੱਛਾ।
ਇੰਨਾ ਸਵਾਦ ਬਣਦਾ ਇਹ। ਜਿਹੜਾ ਇਹਦਾ ਸਾਗ ਖਾ ਲੂਗਾ, ਉਹ ਕਹੂਗਾ ਇਹੋ ਜਿਹਾ ਸਾਗ ਹੀ ਨਹੀਂ ਖਾਧਾ ਕਿਤੇ।
ਠੀਕ ਹੈ ਜੀ।
ਹਾਂ, ਇੰਨਾ ਟੇਸਟ ਬਣਦਾ ਇਹ।
ਅੱਛਾ।
ਹਾਂ, ਤੇ ਅਗਲਾ ਭੁੱਲ ਜਾਂਦਾ ਵੀ ਇਹੋ ਜਿਹਾ ਸਾਗ ਅਸੀਂ ਕਿਤੇ ਖਾਧਾ ਹੀ ਨਹੀਂ।
ਠੀਕ ਹੈ ਜੀ।
ਹਾਂ, ਤੇ ਇਹ ਜੇ ਮਿੱਟੀ ਦੇ ਭਾਂਡੇ ਦੀ ਦਹੀਂ ਜਮਾ ਲਓ।
ਹਾਂਜੀ ਹਾਂ।
ਤੇ ਇਹਦੀ ਦਹੀਂ ਤੇ ਬਾ- ਮੁੱਲ ਦੀ ਦਹੀਂ ਲੈ ਕੇ ਦੇਖ ਲਓ।
ਕਿਹੜੇ ਨੂੰ ਦਹੀਂ ਵਾਲੇ ਭਾਂਡੇ ਆਹ?
ਦਹੀਂ ਆਹ ਚੀਜ਼ ਦਹੀਂ ਵਾਲੇ ਭਾਂਡੇ ਨੇ, ਆਹ ਆਹ ਦਹੀਂ ਵਾਲੇ ਨੇ।
ਅੱਛਾ। ਠੀਕ ਹੈ ਜੀ।
ਇਹਨਾਂ 'ਚ ਦਹੀਂ ਜਮਾ ਲਓ, ਜੋ ਮਰਜ਼ੀ ਜਮਾ ਲਓ ਇਹ 'ਚ।
ਠੀਕ ਹੈ।
ਹਾਂ।
ਆਹਾ ਜੀ।
ਇਹ ਪਾਣੀ ਪੂਣੀ ਵਾਸਤੇ ਨੇ, ਜਾਨਵਰਾਂ ਨੂੰ ਪਾਣੀ ਪਾਉਣ ਵਾਸਤੇ।
ਠੀਕ ਹੈ ਜੀ।
ਆਹ ਨੂਣ ਮਿਰਚ ਵਾਲੇ ਕੁੰਡੇ ਨੇ।
ਠੀਕ ਹੈ ਜੀ।
ਹੂੰ।
ਤੇ ਹੁਣ ਤੁਸੀਂ ਐਂ ਕਿ ਆਪਣਾ ਪਿੰਡ ਬੋਲ ਦਿਓ ਇੱਕ ਤਾਂ।
ਪਿੰਡ ਦਾ ਆਪਣਾ ਮਸਤੂਆਣਾ ਤੇ ਸੰਗਰੂਰ ਆਦੇ ਬੜੁੱਖਾਂ ਦੇ ਵਿਚਾਲੇ ਦੁਕਾਨ ਹੈ।
ਇੱਧਰ ਆ ਗਿਆ ਜੀ ਮਸਤੂਆਣਾ ਸਾਹਿਬ ਉਹ।
ਹਾਂ, ਬਰਨਾਲੇ ਸਾਈਡ ਦਾ ਮਸਤੂਆਣਾ ਹੈ, ਸੰਗਰੂਰ ਵਾਲੀ ਆ ਸੰਗਰੂਰ ਕੰਨੀ ਹੈ ਬੜੁੱਖਾਂ।
ਠੀਕ ਹੈ।
ਸੰਗਰੂਰ ਕੰਨੀ ਬੜੁੱਖਾਂ, ਬਰਨਾਲੇ ਕੰਨੀ ਮਸਤੂਆਣਾ ਹੈ।
ਬੱਸ ਸਟੈਂਡ ਦੇ ਪੁਲ ਦੇ ਉੱਤੇ ਬੈਠੋ ਤੁਸੀਂ?
ਹਾਂ ਹਾਂ, ਪੁਲ ਦੇ ਲਵੇ।
ਲਵੇ ਚੌਂਕੀ ਐਂ ਕਹੀਏ।
ਹਾਂ, ਲਵੇ ਆ ਚੌਂਕੀ ਹੈ, ਸਾਹਮਣੇ ਟਾਇਰਾਂ ਦੀ ਦੁਕਾਨਾਂ ਹੈ।
ਰੁੱਖਾਂ ਪਿੰਡ ਆ ਤੁਹਾਡਾ ਹੁਣ।
ਹਾਂ, ਬੜੁੱਖਾਂ ਲਵੇ।
ਠੀਕ ਹੈ ਜੀ। ਤੁਹਾਡੇ ਕੋਲੇ ਹਰ ਸਮੇਂ ਭਾਂਡਾ ਮਿਲ ਜਾਂਦਾ ਹੈ?
ਹਾਂ, ਹਰ ਇੱਕ ਹਰ ਇੱਕ ਆਈਟਮ ਦਾ ਭਾਂਡਾ ਮਿਲੂਗਾ।
ਹਰੇਕ ਗੱਲ ਆਪ ਤਿਆਰ ਕਰਦੇ?
ਹਾਂ, ਆਪ ਤਿਆਰ ਕਰਦੇ ਹਾਂ। ਤੇ ਜੋ ਮਰਜ਼ੀ।
ਤੇ ਰੇਟ ਕੋਈ ਮਹਿੰਗਾ ਤਾਂ ਨਹੀਂ ਲਾਉਂਦੇ?
ਨਾ ਜੀ, ਮਹਿੰਗਾ ਨਹੀਂ, ਬਾਜ਼ਾਰ ਨਾਲੋਂ ਸਸਤਾ।
ਠੀਕ ਆ। ਤੇ ਜਿਹਨੇ ਲੈਣਾ ਹੋਵੇ ਬਾਜ਼ਾਰ ਤੇ ਰੇਟ ਪਤਾ ਕਰਕੇ ਫਿਰ ਆ ਜੀ।
ਮਹਾ ਜੀ, ਪੈਸੇ ਵੀ ਫੇਰ ਦੇ ਜੇ ਲੈ ਜੇ ਭਾਂਡਾ, ਅਸੀਂ ਐ ਵੀ ਨਹੀਂ ਕਹਿੰਦੇ ਵੀ ਪੈਸੇ ਦੇ ਕੇ ਜਾ, ਭਾਂਡਾ ਲੈ ਜਾਓ, ਪੈਸੇ ਬਾਅਦ ਚ ਦੇ ਜਾਓ ਵਰਤ ਕੇ।
ਅੱਛਾ। ਰੇਟ ਪਤਾ ਕਰਕੇ ਆ ਜਾਓ।
ਹਾਂ, ਰੇਟ ਆਪਦੇ ਇਮਾਨਦਾਰੀ ਨਾਲ ਮੈਂ ਦਸ ਰੁਪਏ ਘੱਟ ਦੇ ਦਿਓ।
ਠੀਕ ਹੈ। ਠੀਕ ਹੈ ਜੀ।
ਇਹ ਗੱਲ ਹੈ।
ਇੰਨੀ ਤਸੱਲੀ ਦੇ ਲਓ।
ਹਾਂ, ਅਗਲੇ ਨੂੰ ਕਹਿੰਦੇ ਨੇ ਤੂੰ ਭਾਂਡਾ ਵਰਤ ਕੇ ਪੈਸੇ ਫੇਰ ਦੇ ਜੀ।
ਠੀਕ ਹੈ ਜੀ।
ਅਰੇ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਹੁਣੇ ਪੈਸੇ ਰੱਖ, ਅਗਲੇ ਨੂੰ ਕਹਿੰਦੇ ਜੀ ਜੇ ਤੇਰੇ ਪੈਸੇ ਨਹੀਂ, ਲੈ ਜਾ ਭਾਂਡਾ ਲੈ ਜਾ, ਵਰਤੋ ਤੁਸੀਂ। ਤਿਆਰ ਪਏ ਨੇ, ਜਦੋਂ ਮਰਜ਼ੀ ਕੋਈ ਆ ਕੇ ਦੇਖੇ, ਹਰ ਇੱਕ ਭਾਂਡਾ ਪੂਰਾ ਤਿਆਰ ਮਿਲੂਗਾ। ਆਪਣੇ ਕਮਰੇ 'ਚ ਐਨ ਜਮਾ ਰੱਖਦੇ ਆ ਭਾਂਡਾ ਬਣਾ ਕੇ।
ਉਹ ਵੱਡੇ ਤੌੜੇ ਦਿਖਾਓ ਜੀ, ਆ ਵੱਡੇ ਵੀ ਨੇ ਆਪਣੇ ਕੋਲੇ।
ਹਾਂ,
ਅੱਛਾ।
ਹਰ ਟਾਈਮ, ਹਰ ਬੇ ਮੌਸਮੀ ਵੀ, ਤਾਂ ਸਰਦੀ ਗਰਮੀ ਜਦੋਂ ਮਰਜ਼ੀ ਆਓ, ਹਰ ਇੱਕ ਚੀਜ਼ ਮਿਲੂਗੀ।
ਠੀਕ ਹੈ ਜੀ।
ਹਾਂ, ਕੁੰਡੇ ਕਾਂਡੇ ਨੂੰ ਮਿਰਚ ਵਾਲੇ ਆਹ ਲੈਣੇ ਜਾਨਵਰਾਂ ਨੂੰ ਪਾਣੀ ਪਿਆਉਣ ਵਾਸਤੇ।
ਹੂੰ।
ਹਾਂ, ਹੋਰ ਬੂਟੇ ਲਾਉਣ ਵਾਸਤੇ ਗਮਲੇ। ਇੱਧਰ ਵੀ ਦੇਖ ਲਓ ਕਮਰੇ 'ਚ। ਆਹ ਦੇਖੋ ਦਹੀਂ ਵਾਲੇ, ਇਹਨਾਂ 'ਚ ਇਹ 'ਚ ਵੀ ਦਹੀਂ ਜਮਾ ਕੇ ਖਾ ਲਓ ਤਾਂ ਵੀ ਵਧੀਆ ਟੇਸਟ ਬਣੂਗੀ।
ਠੀਕ ਹੈ ਜੀ।
ਦੁੱਧ 'ਚ। ਸਾਗ ਵਾਲੇ ਨੇ, ਦਾਲ ਵਾਲੇ ਨੇ, ਤੰਦੂਰ ਨੇ, ਚੁੱਲ੍ਹੇ ਨੇ।